ਪਿਆਰੇ ਸਰੋਤਿਓ, ਮੈਂ Dr Malkeet Singh Patti ਅੱਜ ਤੁਹਾਡੇ ਨਾਲ ਗੱਲ ਕਰਦਾ ਹਾਂ। ਗਰਮੀਆਂ ਦੇ ਦਿਨਾਂ ਵਿੱਚ ਵਧੀਆ ਭੋਜਨ ਜਿਹੜੇ ਅਸੀਂ ਖਾਈਏ ਕਿ ਜਿਨ੍ਹਾਂ ਦੇ ਵਿੱਚੋਂ ਸਾਨੂੰ ਖੁਰਾਕੀ ਤੱਤਾਂ ਦੇ ਨਾਲ ਨਾਲ ਪਾਣੀ ਵੀ ਮਿਲੇ, ਉਹਨਾਂ ਦੇ ਵਿੱਚੋਂ ਇੱਕ ਹੈ ਖੀਰਾ, ਕੁਕੰਬਰ। ਕੁਕੰਬਰ ਦੇ ਗੁਣਾਂ ਦੀ ਅਗਰ ਗੱਲ ਕਰੀਏ ਤਾਂ ਖੀਰਾ ਇੱਕ ਬਹੁਤ ਹੀ ਸਿਹਤਮੰਦ ਖੁਰਾਕ ਦਾ ਇੱਕ ਵੱਡਾ ਹਿੱਸਾ। ਸਾਡੇ ਖੀਰੇ, ਕੱਦੂ, ਸਕੁਐਸ਼ ਜਾਂ ਖਰਬੂਜੇ ਦੇ ਨਾਲ ਇੱਕ ਕੁੱਕਰ ਬਿਟੇਸੀ ਪਰਿਵਾਰ ਦੇ ਨਾਲ ਸੰਬੰਧਿਤ ਹੈਗਾ। ਇਹਦੀ ਅਗਰ ਆਪਾਂ ਬੇਸਿਕ ਇੰਟਰੋਡਕਸ਼ਨ ਦੀ ਗੱਲ ਕਰੀਏ ਤਾਂ ਇਹ ਘੱਟ ਕੈਲੋਰੀ ਵਾਲਾ ਫਲ ਹੈ। ਇਹਦੇ ਵਿੱਚ ਜਿਹੜੇ ਬੀਜ ਹੁੰਦੇ ਆ, ਇਹ ਇੱਕ ਫੁੱਲਦਾਰ ਪੌਦੇ ਤੋਂ ਉੱਗਦਾ। ਤੁਸੀਂ ਆਮ ਦੇਖਿਆ ਹੋਊਗਾ ਕਿ ਆਪਾਂ ਜ਼ਿਆਦਾਤਰ ਪੇਂਡੂ ਪਰਿਵਾਰਾਂ ਨਾਲ ਜਾਂ ਖੇਤੀ ਕਰਨ ਵਾਲੇ ਪਰਿਵਾਰਾਂ ਨਾਲ ਸੰਬੰਧਿਤ ਆ। ਖੀਰੇ ਤੁਸੀਂ ਜ਼ਰੂਰ ਆਪ ਖੇਤੀ ਕੀਤੀ ਹੋਊਗੀ ਜਾਂ ਕਿਤੇ ਬੀਜੇ ਦੇਖੇ ਹੋਣਗੇ। ਪਾਣੀ ਅਤੇ ਹੋਰ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਇਹਦੇ ਵਿੱਚ fibre, vitamin A, vitamin K ਅਤੇ ਸੀ, ਪੋਟਾਸ਼ੀਅਮ, ਕੈਲਸ਼ੀਅਮ ਸ਼ਾਮਲ ਹੁੰਦੇ ਆ। ਅੰਦਾਜ਼ਨ ਇੱਕ ਸਰਵਿੰਗ ਜਿਹੜੀ 100 ਗ੍ਰਾਮ ਦੀ ਜਾਂ ਇੱਕ ਦਰਮਿਆਨੇ ਆਕਾਰ ਦਾ ਖੀਰਾ ਜਿਹੜਾ, ਉਹਦੇ ਵਿੱਚ ਲਗਭਗ ਤੀਜਾ ਹਿੱਸਾ ਜਿਹੜਾ ਉਹ ਪਾਣੀ ਹੁੰਦਾ। ਇੱਕ ਖੀਰੇ ਨੂੰ ਤੁਸੀਂ ਅਗਰ ਛਿਲਕੇ ਸਮੇਤ ਖਾਈਏ ਤਾਂ ਸਾਨੂੰ ਉਹਦੇ ਜਿਹੜੇ ਗੁਣ ਹੁੰਦੇ ਨੇ, ਉਹਦੇ ਵਿੱਚ 15 ਕੈਲੋਰੀਆਂ ਹੁੰਦੀਆਂ, 0.1 ਗ੍ਰਾਮ ਚਰਬੀ, 3.6 ਗ੍ਰਾਮ ਕਾਰਬੋਹਾਈਡਰੇਟਸ, 0.5 ਗ੍ਰਾਮ ਫਾਈਬਰ, 1.7 ਗ੍ਰਾਮ ਜਿਹੜੀ ਆ ਉਹ ਮਿੱਠਾ ਹੁੰਦਾ ਇਹਦੇ 'ਚ, ਖੰਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, 0.7 ਗ੍ਰਾਮ ਪ੍ਰੋਟੀਨ। ਹੁਣ ਖੀਰੇ ਸਾਡੇ ਜ਼ਰੂਰ ਨੂੰ ਜ਼ਰੂਰੀ ਪੌਸ਼ਟਿਕ ਤੱਤ ਵੀ ਪ੍ਰਦਾਨ ਕਰਦੇ ਆ। ਖੀਰੇ ਨੂੰ ਜਿਵੇਂ ਮਤਲਬ ਇੱਕ 16.4 ਮਾਈਕਰੋਗ੍ਰਾਮ ਵਿਟਾਮਿਨ ਕੇ ਰੋਜ਼ਾਨਾ ਦਾ ਤੁਹਾਡਾ ਇੱਕ ਖੀਰਾ ਜਿਹੜਾ ਵਾ ਉਹ ਤੁਸੀਂ ਲੈਂਦੇ ਹੋ ਤਾਂ 14% ਜਿਹੜਾ ਤੁਹਾਡਾ ਉਹ ਡੇਲੀ ਵੈਲਿਊ ਸਾਨੂੰ ਜਿੰਨੀ ਵਿਟਾਮਿਨ ਕੇ ਚਾਹੀਦਾ ਉਹ ਮਿਲ ਜਾਂਦਾ। ਇਹਦੇ ਵਿੱਚ 147 ਮਿਲੀਗ੍ਰਾਮ ਪੋਟਾਸ਼ੀਅਮ ਮਿਲ ਜਾਂਦਾ, 2.8 ਮਿਲੀਗ੍ਰਾਮ ਵਿਟਾਮਿਨ ਸੀ ਮਿਲ ਜਾਂਦਾ, 16 ਮਿਲੀਗ੍ਰਾਮ ਕੈਲਸ਼ੀਅਮ ਮਿਲ ਜਾਂਦਾ। ਹੁਣ ਖੀਰੇ ਦੇ ਹੋਰ ਜਿਹੜੇ ਸਿਹਤ ਨੂੰ ਲਾਭ ਨੇ, ਜਿਵੇਂ ਕੱਚਾ ਖੀਰਾ ਅਸੀਂ ਖਾਂਦੇ ਹਾਂ ਜਾਂ ਕਈ ਵਾਰੀ ਲੋਕ ਅਚਾਰ ਵਗੈਰਾ ਵੀ ਇਹਦਾ ਬਣਾ ਲੈਂਦੇ ਨੇ, ਪਰ ਆਪਾਂ ਜ਼ਿਆਦਾ ਕੱਚੇ ਖੀਰੇ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਨੇ, ਯਾਨੀ ਕਿ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦਾ, ਜੋ ਤੁਹਾਡੇ ਸੈੱਲ ਦੀ ਰੱਖਿਆ ਕਰਦਾ, ਪ੍ਰੋਟੈਕਟ ਕਰਦਾ ਸਾਡੇ ਸੈੱਲ ਨੂੰ ਡੈਮੇਜ ਹੋਣ ਤੋਂ।
ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਕਰੋਨਿਕ ਡਿਸੀਜ਼ ਨੇ, ਪੁਰਾਣੀਆਂ ਬਿਮਾਰੀਆਂ ਨੂੰ ਦੇ ਜੋਖਮ ਨੂੰ ਘੱਟ ਸਕਦਾ, ਉਹ ਘੱਟ ਵੀ ਕਰਦਾ। ਔਰ ਉਹਨਾਂ ਨੂੰ ਜਦੋਂ ਬਿਮਾਰੀਆਂ ਸਾਨੂੰ ਕਈ ਤਰ੍ਹਾਂ ਦੀਆਂ ਲੱਗੀਆਂ ਹੁੰਦੀਆਂ ਨੇ ਪੁਰਾਣੀਆਂ ਕਰੋਨਿਕ ਡਿਸੀਜ਼, ਤੇ ਉਹਨਾਂ ਨੂੰ ਕਿਉਰ ਵੀ ਕਰਨ ਦੇ ਵਿੱਚ ਹੈਲਪ ਕਰਦਾ, ਮੈਡੀਸਨ ਦੇ ਨਾਲ ਹੈਲਪ ਕਰਦਾ ਹੈ। ਹੁਣ ਖੀਰੇ ਖਾਣ ਨਾਲ ਤੁਹਾਡੀ ਸਿਹਤ ਦੇ ਵਿੱਚ ਘੱਟ ਤੋਂ ਘੱਟ ਜਿਹੜੇ 5-6 ਤਰ੍ਹਾਂ ਦੇ ਮੇਨ ਮੁੱਖ ਫਾਇਦੇ ਨੇ, ਉਹਨਾਂ ਬਾਰੇ ਆਪਾਂ ਥੋੜ੍ਹੀ ਗੱਲ ਕਰਦੇ ਹਾਂ। ਉਹਦੇ ਵਿੱਚ ਕੀ ਹੁੰਦਾ ਕਿ ਸਾਨੂੰ ਪਾਣੀ ਦਿੰਦਾ, ਕਿ ਜਿਵੇਂ ਗਰਮੀਆਂ ਦੇ ਵਿੱਚ ਜਾਂ ਸਰਦੀਆਂ ਦੇ ਵਿੱਚ ਵੀ ਸਾਨੂੰ ਪਾਣੀ ਦੀ ਬਹੁਤ ਲੋੜ ਹੁੰਦੀ ਹੈ, ਜਿਹਦੇ ਨਾਲ ਸਾਡਾ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ, ਪਾਚਨ ਠੀਕ ਰਹਿੰਦਾ, ਗੁਰਦਿਆਂ ਦੇ ਕੰਮਕਾਜ ਵਾਸਤੇ ਵੀ ਇਹ ਸਹਾਈ ਹੁੰਦਾ, ਸਾਡੀ ਯਾਦਾਸ਼ਤ ਅਤੇ ਗਿਆਨ ਜਿਹੜਾ ਵਾ ਉਹਦੇ ਵਾਸਤੇ ਵੀ ਬਹੁਤ ਵਧੀਆ ਹੈ। ਸਰੀਰ ਦੇ ਤਾਪਮਾਨ ਨੂੰ, ਜਿਹੜਾ ਸਾਡਾ ਟੈਂਪਰੇਚਰ ਆ, ਸਰੀਰ ਦਾ ਤਾਪਮਾਨ, ਉਹਨੂੰ ਵੀ ਇੱਕ ਨਿਯਮਤ ਰੱਖਣ ਦੇ ਵਿੱਚ ਹੈਲਪ ਕਰਦਾ। ਜੇਕਰ ਤੁਹਾਨੂੰ ਆਪਣੇ ਸਰੀਰ ਨੂੰ ਲੋੜੀਂਦਾ ਪਾਣੀ ਪੀਣ ਦੀ ਕਰਦੇ ਤਾਂ ਉਹਦੇ ਵਿੱਚ ਸਾਨੂੰ ਤੁਸੀਂ ਖੀਰੇ ਨੂੰ ਪਾਣੀ ਦੀ ਬੋਤਲ ਦੇ ਵਿੱਚ ਵੀ ਪਾ ਸਕਦੇ ਹੋ, ਕਿਉਂਕਿ ਨਾਲ ਦੀ ਨਾਲ ਪਾਣੀ ਦੇ ਤੁਹਾਨੂੰ ਟੇਸਟ ਵੀ ਮਿਲਦਾ, ਇਹਦੇ ਖੁਰਾਕੀ ਤੱਤ ਜਿਹੜੇ ਐਡ ਹੋ ਕੇ ਉਹ ਵੀ ਅੰਦਰ ਜਾਂਦੇ ਆ। ਜਾਂ ਤੁਸੀਂ ਇਹਨੂੰ ਸੈਲਡ ਦੇ ਰੂਪ ਵਿੱਚ ਜਾਂ ਕੋਈ ਹੋਰ ਸਨੈਕਸ ਦੇ ਰੂਪ ਵਿੱਚ ਖੀਰੇ ਨੂੰ ਲੈ ਸਕਦੇ ਹੋ। ਸਾਡੀਆਂ ਹੱਡੀਆਂ ਵਾਸਤੇ ਬਹੁਤ ਲਾਹੇਵੰਦ ਹੁੰਦਾ, ਕਿਉਂਕਿ ਖੀਰੇ ਦੇ ਵਿੱਚ ਜੋ ਵਿਟਾਮਿਨ ਕੇ ਦੇ ਨਾਲ ਭਰਪੂਰ ਹੁੰਦੇ ਆ ਅਤੇ ਉਹ ਹੱਡੀਆਂ ਦੀ ਸਿਹਤ ਵਾਸਤੇ ਬਹੁਤ ਹੀ ਲਾਹੇਵੰਦ ਹੁੰਦਾ। ਕਾਫੀ ਮਾਤਰਾ ਵਿੱਚ ਵਿਟਾਮਿਨ ਕੇ ਜਦੋਂ ਸਾਨੂੰ ਮਿਲ ਜਾਂਦਾ ਤਾਂ ਹੱਡੀਆਂ ਦੇ ਟੁੱਟਣ ਦਾ ਜਿਹੜਾ ਫਰੈਕਚਰ ਹੋਣ ਦਾ ਖਤਰਾ ਉਹ ਬਹੁਤ ਘੱਟ ਜਾਂਦਾ ਅਤੇ ਹੱਡੀਆਂ ਸਿਹਤਮੰਦ, ਜਿਹੜਾ ਹੱਡੀਆਂ ਦਾ ਪੁੰਜ ਹੁੰਦਾ ਸਾਡਾ, ਉਹ ਸਿਹਤਮੰਦ ਰਹਿੰਦਾ। ਤੁਹਾਡੀਆਂ ਹੱਡੀਆਂ ਦੀ ਖਣਿਜ ਜਦੋਂ ਘੱਟ ਜਾਂਦੇ, ਜਿਹੜੀ ਗਣਤਾ ਘੱਟ ਜਾਂਦੀ ਹੈ, ਤਾਂ ਉਹਦੇ ਵਿੱਚ ਫਿਰ ਕਈ ਵਾਰੀ ਆਸਟੀਓਪੋਰੋਸਿਸ ਦੇ ਜੋਖਮ ਜਿਹੜੇ ਉਹ ਜ਼ਿਆਦਾ ਵੱਧ ਜਾਂਦੇ। ਇਸ ਕਰਕੇ ਖੀਰੇ ਦੇ ਨਾਲ ਸਾਡੇ ਹੱਡੀਆਂ ਬਹੁਤ ਹੀ ਜਿਹੜੀਆਂ ਮਜ਼ਬੂਤ ਰਹਿੰਦੀਆਂ ਨੇ, ਕਿਉਂਕਿ ਜਿਹੜਾ ਵਿਟਾਮਿਨ ਕੇ ਅਤੇ ਕੈਲਸ਼ੀਅਮ ਦਾ ਜਿਹੜਾ ਸੁਮੇਲ ਹੈਗਾ, ਇਹ ਹੱਡੀਆਂ ਨੂੰ ਬਹੁਤ ਜ਼ਿਆਦਾ ਲਾਭ ਦਿੰਦਾ। ਇਸ ਕਰਕੇ ਵਿਟਾਮਿਨ ਕੇ ਤੁਹਾਡੇ ਸਰੀਰ ਨੂੰ ਕੈਲਸ਼ੀਅਮ ਨੂੰ ਡਾਈਜੈਸਟ ਕਰਨ ਵਾਸਤੇ ਬਹੁਤ ਜ਼ਰੂਰ ਆ, ਮਤਲਬ ਹੁੰਦਾ। ਮੰਨ ਲਓ ਤੁਸੀਂ ਕੈਲਸ਼ੀਅਮ ਲੈ ਰਹੇ ਹੋ, ਅਗਰ ਨਾਲ ਵਿਟਾਮਿਨ ਕੇ ਜਿਵੇਂ ਖੀਰੇ ਦੇ ਵਿੱਚ ਆ, ਅਤੇ ਉਹ ਕੈਲਸ਼ੀਅਮ ਜਿਹੜਾ ਉਹ ਵਧੀਆ ਤਰੀਕੇ ਨਾਲ ਜਿਹੜਾ ਉਹ ਸੋਖਿਆ ਜਾਂਦਾ। ਮਜ਼ਬੂਤ ਹੱਡੀਆਂ ਦੇ ਨਿਰਮਾਣ ਨੂੰ ਬਣਾਈ ਰੱਖਣ ਵਾਸਤੇ ਯਾਨੀ ਕਿ ਪੌਸ਼ਟਿਕ ਤੱਤ ਸਾਨੂੰ ਇਹਦੇ ਤੋਂ ਮਿਲ ਜਾਂਦੇ ਆ। ਹੁਣ ਅੰਤੜੀਆਂ ਦੀ ਸਿਹਤ ਵਾਸਤੇ ਵੀ ਇਹ ਬਹੁਤ ਹੀ ਜ਼ਿਆਦਾ ਲਾਹੇਵੰਦ ਹੁੰਦਾ। ਮੰਨ ਲਓ ਖੀਰਿਆਂ ਦੇ ਵਿੱਚ ਜਿਹੜਾ ਪਾਣੀ ਕੁਦਰਤੀ ਤੌਰ 'ਤੇ ਉਹ ਸਾਡੀ ਪਾਚਨ ਦੀ ਕਿਰਿਆ ਨੂੰ ਠੀਕ ਰੱਖਦਾ, ਸਾਡੇ ਸਰੀਰ ਨੂੰ ਭੋਜਨ ਨੂੰ ਤੋੜਨ ਦੇ ਵਿੱਚ ਅਤੇ ਪੌਸ਼ਟਿਕ ਤੱਤਾਂ ਨੂੰ ਜਜ਼ਬ ਕਰਨਾ, ਜਿਹੜਾ ਡਾਈਜੈਸਟ ਕਰਨਾ, ਉਹਦੇ ਵਿੱਚ ਹੈਲਪ ਕਰਦਾ। ਇਹਦਾ ਫਾਈਬਰ ਜਿਹੜਾ ਉਹ ਸਾਡੀਆਂ ਅੰਤੜੀਆਂ ਦੀ ਗਤੀਵਿਧੀਆਂ ਨੂੰ ਨਿਯਮਿਤ ਕਰਦਾ ਅਤੇ ਜਿਹੜੇ ਉਹ ਉਹਨਾਂ ਨੂੰ ਸੁਚਾਰੂ ਢੰਗ ਨਾਲ ਚਲਾਉਂਦਾ।
ਕਬਜ਼ ਵਗੈਰਾ ਤੋਂ ਰਾਹਤ ਮਿਲਦੀ ਹੈ ਇਹਦੇ ਨਾਲ। ਖੀਰੇ ਦਾ ਅਚਾਰ ਵੀ ਜਿਹੜਾ ਅੰਤੜੀਆਂ ਵਾਸਤੇ ਬਹੁਤ ਵਧੀਆ ਹੁੰਦਾ। ਇਸ ਕਰਕੇ ਖੀਰੇ ਦੇ ਅਚਾਰ ਦੇ ਵਿੱਚ ਕਿਉਂਕਿ ਪ੍ਰੋਬਾਇਓਟਿਕ ਗੁਣ ਹੁੰਦੇ ਆ, ਜਦੋਂ ਉਹਨੂੰ ਫਿਰ ਕੀਤਾ ਜਾਂਦਾ, ਖਮੀਰ ਬਣਾਇਆ ਜਾਂਦਾ ਇਹਦਾ, ਉਹਦੇ ਵਿੱਚੋਂ ਇੱਕ ਚੰਗੇ ਬੈਕਟੀਰੀਆ ਪੈਦਾ ਹੁੰਦੇ ਜੋ ਤੁਹਾਡੀਆਂ ਅੰਤੜੀਆਂ ਨੂੰ ਜਿਹੜੇ ਗੈਰ ਸਿਹਤਮੰਦ ਬੈਕਟੀਰੀਆ ਹੁੰਦੇ ਆ, ਜਿਹੜੇ ਨੁਕਸਾਨਦਾਇਕ ਕਰਦੇ ਆ, ਉਹਨਾਂ ਨੂੰ ਵਧਣ ਤੋਂ ਰੋਕਦੇ ਆ। ਇਸ ਲਈ ਖੀਰਾ ਅਤੇ ਖੀਰੇ ਦਾ ਅਚਾਰ ਵੀ ਬਹੁਤ ਵਧੀਆ ਹੁੰਦਾ। ਹੁਣ ਬਲੱਡ ਸ਼ੂਗਰ ਅਤੇ ਭਾਰ ਨੂੰ ਕੰਟਰੋਲ ਕਰਨ ਜਾਂ ਮੈਨੇਜ ਕਰਨ ਦੇ ਵਿੱਚ ਸਾਡੀ ਹੈਲਪ ਕਰਦਾ। ਜਦੋਂ ਤੁਸੀਂ ਖੀਰੇ ਖਾਂਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ, ਕਿਉਂਕਿ ਅਗਰ ਤੁਹਾਨੂੰ ਮੋਟਾਪਾ ਜਾਂ ਟਾਈਪ 2 ਡਾਇਬਟੀਜ਼, ਆਮ ਸ਼ੂਗਰ ਜਿਹੜੀ ਹੁੰਦੀ ਹੈ, ਜਾਂ ਉਹ ਜਦੋਂ ਉਹਦੇ ਵਿੱਚ ਕਲੋਰੀਜ਼ ਜਾਂ ਕਾਰਬੋਹਾਈਡਰੇਟਸ ਜਾਂ ਖੰਡ ਘੱਟ ਹੁੰਦੀ ਹੈ, ਤਾਂ ਇਹ ਤੁਹਾਨੂੰ ਕਾਫੀ ਹੱਦ ਤੱਕ ਜਿਹੜੀ ਹੈ ਤੁਹਾਡੇ ਬਲੱਡ ਸ਼ੂਗਰ ਨੂੰ, ਵਜ਼ਨ ਨੂੰ ਵੀ ਮੈਨੇਜ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਦਾ, ਕਿਉਂਕਿ ਖੀਰੇ ਦਾ ਜਿਹੜਾ ਪਾਣੀ ਅਤੇ ਫਾਈਬਰ ਤੁਹਾਨੂੰ ਲੰਮੇ ਸਮੇਂ ਤੱਕ ਤੁਹਾਡਾ ਪੇਟ ਭਰਿਆ ਰੱਖਦਾ ਅਤੇ ਵਾਰ-ਵਾਰ ਸਾਡਾ ਖਾਣ ਨੂੰ ਦਿਲ ਨਹੀਂ ਕਰਦਾ। ਜਦੋਂ ਵਾਰ-ਵਾਰ ਕੁਝ ਖਾਣ ਨੂੰ ਦਿਲ ਨਹੀਂ ਕਰੂਗਾ ਤਾਂ ਕੁਦਰਤੀ ਤੌਰ 'ਤੇ ਸਾਡਾ ਜਿਹੜਾ ਵਜ਼ਨ ਹੈ ਉਹ ਵੀ ਕਾਬੂ ਦੇ ਵਿੱਚ ਰਹਿਣਾ ਅਤੇ ਸ਼ੂਗਰ ਵੀ ਸਾਨੂੰ ਮੈਨੇਜ ਕਰਨ ਦੇ ਵਿੱਚ ਹੈਲਪ ਮਿਲਣੀ ਹੈ। ਹੁਣ ਕਈ ਵਾਰੀ ਕੀ ਹੁੰਦਾ ਕਿ ਫਾਇਦੇ ਕਾਫੀ ਹੁੰਦੇ ਜਦੋਂ ਜਾਂ ਕਿਉਂਕਿ ਇਹਦਾ ਗਲਾਈਸੀਮਿਕ ਇੰਡੈਕਸ ਜਿਹੜਾ ਵਾ ਉਹ ਬਹੁਤ ਘੱਟ ਹੁੰਦਾ। ਇਸ ਕਰਕੇ ਇਹ ਸ਼ੂਗਰ ਵਾਲੇ ਮਰੀਜ਼ਾਂ ਨੂੰ ਵੀ ਖੀਰਾ ਖਾ ਲੈਣਾ ਚਾਹੀਦਾ। ਹੁਣ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਵੀ ਇਹ ਬਚਾਉਂਦਾ, ਕਿਉਂਕਿ ਖੀਰੇ ਦੇ ਵਿੱਚ ਜਿਹੜੀ ਆ ਕਰਕੂਬੇਟਾਸਿਨ ਬੀ ਦੀ ਜਿਹੜੀ ਮਾਤਰਾ ਉਹ ਬਹੁਤ ਵਧੀਆ ਹੁੰਦੀ ਹੈ, ਜੋ ਕੁਦਰਤੀ ਤੌਰ 'ਤੇ ਪੈਦਾ ਹੋਣ ਵਾਲਾ ਇੱਕ ਪੌਦਿਆਂ ਦਾ ਮਿਸ਼ਰਣ ਆ, ਜੋ ਕੈਂਸਰ ਦੇ ਸੈੱਲ ਅਤੇ ਇਹਨਾਂ ਦੇ ਪ੍ਰਭਾਵ ਲਈ, ਮਤਲਬ ਉਹਨਾਂ ਨੂੰ ਰੋਕਣ ਦੇ ਵਿੱਚ, ਪ੍ਰੀਵੈਂਟ ਕਰਨ ਦੇ ਵਿੱਚ ਬਹੁਤ ਹੀ ਸਾਡਾ ਸਰੀਰ ਦੇ ਵਿੱਚ ਜਾ ਕੇ ਯੋਗਦਾਨ ਪਾਉਂਦਾ, ਕਿਉਂਕਿ ਇਹ ਖੋਜਾਂ ਨੇ, ਇੱਕ ਤਾਜ਼ਾ ਜਿਹੜੀਆਂ ਖੋਜਾਂ ਨੇ, ਉਹ ਵੀ ਇਸ ਗੱਲ ਦੀ ਪੁਸ਼ਟੀ ਕਰਦੀਆਂ ਕਿ ਜਿਗਰ ਜਾਂ ਸਾਡੀ ਛਾਤੀ, ਫੇਫੜੇ, ਪ੍ਰੋਸਟੇਟ ਦੇ ਕੈਂਸਰ ਨਾਲ ਲੜਨ ਵਾਸਤੇ ਜਿਹੜਾ ਵਾ ਇਹ ਖੀਰੇ ਦੇ ਵਿੱਚ ਜਿਹੜੇ ਗੁਣ ਹੁੰਦੇ ਨੇ ਕਰਕੂਬੀਟਾਸਿਨ, ਉਹ ਬਹੁਤ ਹੀ ਵਧੀਆ ਲਾਹੇਵੰਦ ਹੁੰਦੇ ਆ ਅਤੇ ਇਹ ਕੈਂਸਰ ਦੇ ਸੈੱਲਾਂ ਨੂੰ ਨਸ਼ਟ ਕਰਨ ਦੇ ਵਿੱਚ ਹੈਲਪ ਕਰਦਾ ਅਤੇ ਛਿੱਲ ਨੂੰ ਜਦੋਂ ਜਿਹੜੇ ਛਿਲਕੇ ਵੀ ਕੈਂਸਰ ਦੀ ਰੋਕਥਾਮ ਦੇ ਵਿੱਚ ਸਹਾਇਤਾ ਕਰਦੇ ਆ। ਇਸ ਦਾ ਜਿਹੜਾ ਫਾਈਬਰ ਇੱਕ ਚੰਗਾ ਸਰੋਤ ਹੈ ਜੋ ਕਬਜ਼ ਨੂੰ ਘੱਟ ਕਰਦਾ ਅਤੇ ਕੋਲਨ ਦੇ ਕੈਂਸਰ ਵੀ ਮਰੀਜ਼ ਸਾਨੂੰ ਬਚਾ ਕੇ ਰੱਖਦਾ, ਪ੍ਰੀਵੈਂਟ ਕਰਕੇ ਰੱਖਦਾ। ਹੁਣ ਇਹਦੇ ਵਿੱਚ ਸੋਡੀਅਮ ਦੀ ਮਾਤਰਾ ਜਿਵੇਂ ਹਾਈ ਬਲੱਡ ਪ੍ਰੈਸ਼ਰ ਦਾ ਕਾਰਨ ਬਣਦੀ ਹੈ, ਪਰ ਇਹਦੇ ਵਿੱਚ ਜਿਹੜੇ ਪੋਟਾਸ਼ੀਅਮ ਹੁੰਦਾ ਉਹ ਸੋਡੀਅਮ ਦੇ ਬੁਰੇ ਪ੍ਰਭਾਵਾਂ ਨੂੰ ਘਟਾ ਕੇ ਬਲੱਡ ਪ੍ਰੈਸ਼ਰ ਨੂੰ ਘਟਾਉਣ ਵਿੱਚ ਹੈਲਪ ਕਰਦਾ। ਇਸ ਕਰਕੇ ਬਲੱਡ ਪ੍ਰੈਸ਼ਰ ਦੇ ਰੋਗੀਆਂ ਲਈ ਅਤੇ ਦਿਲ ਦੇ ਰੋਗੀਆਂ ਲਈ ਵੀ ਖੀਰਾ ਖਾਣਾ ਲਾਹੇਵੰਦ ਹੈ।
ਹੁਣ ਬਲੱਡ ਪ੍ਰੈਸ਼ਰ ਜਦੋਂ ਘਟਾਉਣ ਦਾ ਇੱਕ ਤਰੀਕਾ ਇਹ ਨਹੀਂ ਕਿ ਤੁਸੀਂ ਇਕੱਲੇ ਨਾਲ, ਲੇਕਿਨ ਇਹਦੇ ਨਾਲ ਨਾਲ ਤੁਹਾਨੂੰ ਉਹ ਮੈਡੀਸਨ ਵਗੈਰਾ ਤਾਂ ਤੁਹਾਡੀ ਚੱਲਦੀ ਰਹਿੰਦੀ ਹੈ, ਪਰ ਇਹਦੇ ਵਿੱਚ ਜਿਹੜੀ ਐਥੀਸਕਲੋਰੋਸਿਸ ਵਰਗੀਆਂ ਜਿਹੜੀਆਂ ਡਿਸੀਜ਼ ਹੁੰਦੀਆਂ ਨੇ, ਜੋ ਸਾਡੀਆਂ ਮਤਲਬ ਵੇਨਸ ਦਾ, ਆਰਟਰੀਜ਼ ਦੀਆਂ ਰੋਗ ਹੁੰਦੇ ਨੇ ਦਿਲ ਦੀਆਂ, ਉਹਨਾਂ ਦੇ ਵਿੱਚ ਜਿਹੜੀ ਧਮਨੀਆਂ ਦੀਆਂ ਕੰਧਾਂ 'ਤੇ ਜਿਹੜੀ ਚਰਬੀ ਜਮ੍ਹਾਂ ਹੋ ਜਾਂਦੀ ਹੈ, ਉਹ ਕੋਲੈਸਟਰੋਲ ਨੂੰ ਘੱਟ ਕਰਨ ਦੇ ਵਿੱਚ ਵੀ ਇਹ ਹੈਲਪ ਕਰਦਾ। ਅਤੇ ਸਾਡਾ ਇਹ ਜਿਹੜਾ ਫਾਈਬਰ ਫਿਰ ਇਹਦੇ ਵਿੱਚੋਂ ਸਾਨੂੰ ਮਿਲਦਾ, ਉਹ ਦਿਲ ਦੇ ਰੋਗਾਂ ਤੋਂ ਬਚਾਉਣ ਲਈ ਵੀ ਸਾਡੀ ਹੈਲਪ ਕਰਦੇ ਨੇ। ਹੁਣ ਖੀਰੇ ਖਾਣੇ ਕਿਸ ਤਰ੍ਹਾਂ, ਇਹ ਕਰੀਬ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਹੁਣ ਖੀਰੇ ਦੀ ਮਤਲਬ ਜਿਹੜੀ ਬਹੁਪੱਖੀ ਦਾ ਗੁਣ ਨੇ ਇਹਦੇ, ਇਹਦਾ ਸਵਾਦ ਵੀ ਮਤਲਬ ਟੇਸਟੀ ਹੈਗਾ। ਅਸੀਂ ਬਿਨਾਂ ਕਿਸੇ ਨਮਕ ਤੋਂ ਜਾਂ ਬਿਨਾਂ ਕਿਸੇ ਨੂੰ ਉਹ ਐਕਸਟਰਾ ਐਡ ਕੀਤਿਆਂ ਇਹਨੂੰ ਖਾ ਸਕਦੇ ਹਾਂ, ਕਿਉਂਕਿ ਬਹੁਤਾ ਜ਼ਿਆਦਾ ਸਾਨੂੰ ਨਮਕ ਜਾਂ ਕੋਈ ਮਿੱਠਾ ਇਹਦੇ 'ਤੇ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਤੁਸੀਂ ਅਲੱਗ-ਅਲੱਗ ਤਰੀਕਾਂ ਨਾਲ, ਚਾਹੇ ਤੁਸੀਂ ਸੈਂਡਵਿਚ ਦੇ ਨਾਲ ਜਾਂ ਕੋਈ ਰੈਪਸ ਦੇ ਨਾਲ, ਜਾਂ ਤੁਸੀਂ ਵੈਸੇ ਵੀ ਸਮੂਦੀ ਬਣਾ ਕੇ ਵੀ ਇਹਦੀ ਲੈ ਸਕਦੇ ਹੋ, ਇਹਦਾ ਜੂਸ ਬਣਾ ਕੇ ਵੀ ਲੈ ਸਕਦੇ ਹੋ। ਵੈਸੇ ਤੁਸੀਂ ਚਬਾ ਕੇ ਖਾ ਲਓਗੇ, ਕੱਟ ਕੇ, ਧੋ ਬਣਾ ਕੇ ਚੰਗੀ ਤਰ੍ਹਾਂ ਛਿਲਕੇ ਸਮੇਤ, ਤਾਂ ਇਹ ਤੁਹਾਨੂੰ ਹੋਰ ਵੀ ਜ਼ਿਆਦਾ ਬੈਨੀਫਿਟ ਦੇਊਗਾ। ਤੋ ਇਹਨੂੰ ਤੁਸੀਂ ਟੇਸਟੀ ਕਰਨ ਵਾਸਤੇ ਥੋੜ੍ਹਾ ਇਹਦੇ ਵਿੱਚ ਜਿਵੇਂ ਲੈਮਨ ਵਗੈਰਾ, ਨਿੰਬੂ ਐਡ ਕਰ ਸਕਦੇ ਹੋ। ਅਗਰ ਤੁਹਾਨੂੰ ਮਨਾਹੀ ਨਹੀਂ ਤਾਂ ਤੁਸੀਂ ਨਮਕ ਵੀ ਥੋੜ੍ਹਾ ਐਡ ਕਰ ਸਕਦੇ ਹੋ। ਅਗਰ ਤੁਹਾਨੂੰ ਜ਼ਿਆਦਾ ਬਲੱਡ ਪ੍ਰੈਸ਼ਰ ਵਗੈਰਾ ਦੀ ਜਾਂ ਕੋਈ ਹਾਰਟ ਫੇਲਰ ਦੀ ਪ੍ਰੋਬਲਮ ਨਹੀਂ ਹੈਗੀ ਜਾਂ ਗੁਰਦਿਆਂ ਦੀ ਪ੍ਰੋਬਲਮ ਨਹੀਂ ਹੈਗੀ ਕਿ ਤੁਹਾਡੇ ਡਾਕਟਰ ਨੇ ਤੁਹਾਨੂੰ ਜ਼ਿਆਦਾ ਨਮਕ ਖਾਣ ਤੋਂ ਮਨ੍ਹਾ ਕੀਤਾ। ਇਹਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਡਰੈਸਿੰਗ ਜਾਂ ਹਿਊਮਸ ਤਰੀਕੇ ਨਾਲ ਬਣਾ ਕੇ ਆਪਾਂ ਲੈ ਸਕਦੇ ਹਾਂ। ਇਹਨਾਂ ਦੇ ਵਿੱਚ ਜਿਹੜਾ ਜੂਸ ਪਾਣੀ ਹੈ ਉਹ ਵੀ ਤੁਸੀਂ ਪੀ ਸਕਦੇ ਹੋ। ਇਹਨੂੰ ਤੁਸੀਂ ਕੱਚਾ ਖਾਓਗੇ ਧੋ ਕੇ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਹੈ। ਕੋਈ ਖੀਰੇ ਦੇ ਟੁਕੜੇ ਨੂੰ ਤੁਸੀਂ ਕਰੈਕਰਸ ਵਾਂਗ ਲਗਾ ਕੇ ਜਾਂ ਸਬਜ਼ੀਆਂ ਦਾ ਕਰੀਮ ਵਗੈਰਾ, ਪਨੀਰ ਵਗੈਰਾ ਦੇ ਨਾਲ ਵੀ ਖਾ ਸਕਦੇ ਹੋ, ਸਲਾਦ ਦੇ ਤੌਰ 'ਤੇ ਵੀ ਖਾ ਸਕਦੇ ਹੋ। ਵੈਸੇ ਵੀ ਤੁਸੀਂ ਅਗਰ ਭੁੱਖ ਲੱਗੀ ਹੈ ਤਾਂ ਇੱਕ ਖੀਰਾ ਲੈ ਸਕਦੇ ਹੋ, ਲੇਕਿਨ ਇਹਦੀ ਕੁਆਂਟਿਟੀ ਦਾ ਵੀ ਧਿਆਨ ਰੱਖਣਾ ਹੁੰਦਾ, ਲੋੜ ਤੋਂ ਜ਼ਿਆਦਾ ਨਹੀਂ, ਕਿਉਂਕਿ ਖੀਰੇ ਜੇ ਵੀ ਅਗਰ ਅਸੀਂ ਲੋੜ ਤੋਂ ਜ਼ਿਆਦਾ, ਮੰਨ ਲਓ ਤੁਸੀਂ ਹੁਣ ਚਾਰ ਪੰਜ ਇੱਕੇ ਦਮ ਖਾ ਲਓਗੇ ਖਾਲੀ ਪੇਟ ਜਾਂ ਰੋਟੀ ਤੋਂ ਬਗੈਰ ਚਾਰ ਪੰਜ ਇਕੱਠੇ ਖੀਰੇ ਖਾ ਜਾਓਗੇ ਜ਼ਿਆਦਾ, ਅਤੇ ਉਹਦੇ ਨਾਲ ਫਿਰ ਕਈ ਵਾਰੀ ਪੇਟ ਦੀ ਖਰਾਬੀ ਹੋਣੀ, ਲੂਜ਼ ਮੋਸ਼ਨ ਲੱਗਣੇ, ਐਵੇਂ ਦੀਆਂ ਸਮੱਸਿਆਵਾਂ ਵੀ ਆ ਜਾਂਦੀਆਂ। ਸੋ ਇਸ ਕਰਕੇ ਜਿੰਨੇ ਵੀ ਤੁਸੀਂ ਖੀਰੇ, ਇਹਦੀ ਲਿਮਟ ਵੀ ਜ਼ਰੂਰ ਰੱਖਣੀ ਚਾਹੀਦੀ ਹੈ। ਔਰ ਇਹਦੇ ਗੁਣ ਬਹੁਤ ਹੀ ਵਧੀਆ ਨੇ ਸਾਡੀ ਸਿਹਤ ਵਾਸਤੇ, ਕੁਦਰਤ ਦਾ ਦਿੱਤਾ ਹੋਇਆ ਖਜ਼ਾਨਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ, ਧਰਤੀ ਮਾਂ ਨੇ ਸਾਨੂੰ ਬਹੁਤ ਕੁਛ ਦਿੱਤਾ ਹੋਇਆ ਖਜ਼ਾਨਾ ਮੌਸਮ ਦੇ ਅਨੁਸਾਰ। ਜਿਵੇਂ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਕਿ ਬਲਿਹਾਰੀ ਕੁਦਰਤ ਵਸਿਆ, ਕਿ ਸਭ ਕੁਝ ਕੁਦਰਤ ਦੇ ਵਿੱਚ ਹੀ ਵਸਿਆ ਹੋਇਆ।
ਉਹ ਰੱਬ ਜਿਹੜਾ ਵਾ, ਉਹ ਅੱਲਾ, ਰਾਮ, ਵਾਹਿਗੁਰੂ, ਉਹਨੇ ਬਹੁਤ ਹੀ ਦਾਤਾਂ ਜਿਹੜੀਆਂ ਮਨੁੱਖ ਨੂੰ ਦਿੱਤੀਆਂ। ਜਦੋਂ ਇਨਸਾਨ ਨੂੰ ਪੈਦਾ ਕੀਤਾ ਤੇ ਮੌਸਮ ਦੇ ਅਨੁਸਾਰ ਖਾਣ ਵਾਸਤੇ, ਉਹਨੂੰ ਪੀਣ ਵਾਸਤੇ ਧਰਤੀ ਦੇ ਉੱਪਰ ਜਿਹੜੇ ਉਹ ਤੋਹਫੇ ਵੀ ਦਿੱਤੇ ਆ। ਧਰਤੀ ਨੂੰ ਮਾਂ ਤਦ ਹੀ ਕਿਹਾ ਜਾਂਦਾ ਨਾ, ਕਿਉਂਕਿ ਧਰਤੀ ਮਾਂ ਹੀ ਸਾਨੂੰ ਖੁਰਾਕ ਦਿੰਦੀ ਹੈ, ਕਿਉਂਕਿ ਫਲ, ਫਰੂਟ, ਸਬਜ਼ੀਆਂ ਜੋ ਵੀ ਅਸੀਂ ਖਾਂਦੇ ਹਾਂ, ਦਾਲਾਂ, ਇਹ ਧਰਤੀ ਦੇ ਉੱਪਰ ਹੀ ਪੈਦਾ ਹੁੰਦੀਆਂ ਨੇ। ਕੋਈ ਆਕਾਸ਼ ਤੋਂ ਤਾਂ ਡਿੱਗਦੀਆਂ ਨਹੀਂ ਇਕੱਲੀਆਂ। ਮੌਸਮ ਦੇ ਅਨੁਕੂਲ ਇਹ ਫਿਰ ਸਾਨੂੰ ਦਿੰਦੀਆਂ ਨੇ। ਜਿੰਨੀ ਮਰਜ਼ੀ ਦੇਖੋ ਗਰਮੀ ਹੁੰਦੀ ਹੈ, ਇਹ ਜਿਵੇਂ ਖੀਰਾ, ਹਦਵਾਣਾ, ਖਰਬੂਜਾ, ਇਹਨਾਂ ਦੇ ਵਿੱਚੋਂ ਪਾਣੀ ਨਹੀਂ ਮੁੱਕਦਾ। ਕਿ ਐਨੀ ਸਿਚੁਏਸ਼ਨ ਤੁਸੀਂ ਖੇਤਾਂ ਦੇ ਵਿੱਚ ਕੰਮ ਕਰਦੇ ਹੋ ਜਾਂ ਬਾਹਰ ਅੰਦਰ ਗਏ ਹੋ, ਤੁਹਾਨੂੰ ਕਿਤੇ ਪਾਣੀ ਨਹੀਂ ਮਿਲ ਰਿਹਾ, ਤੁਸੀਂ ਖਰਬੂਜਾ, ਹਦਵਾਣਾ, ਖੀਰਾ ਖਾਓਗੇ ਤੇ ਤੁਹਾਨੂੰ ਪਾਣੀ ਵੀ ਮਿਲ ਜਾਣਾ। ਇਹ ਕੁਦਰਤ ਦੇ ਤੋਹਫੇ ਨੇ। ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਕਿਸੇ ਹੋਰ ਵਿਸ਼ੇ 'ਤੇ ਗੱਲ ਕੀਤੀ ਜਾਵੇ। ਅੱਜ ਇੰਨਾ ਕੁ, ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਆਪਣੇ ਖਾਣ ਪੀਣ ਦਾ ਧਿਆਨ ਰੱਖੋ, ਖੁਸ਼ ਰਹੋ, ਤੰਦਰੁਸਤੀ ਦਾ ਜੀਵਨ ਗੁਜ਼ਾਰੋ, ਪਿਆਰ, ਮੁਹੱਬਤ, ਖੁਸ਼ੀਆਂ ਖੇੜੇ ਵੰਡਦੇ ਰਹੋ, ਹੱਸਦੇ ਖੇਡਦੇ ਰਹੋ, ਦੁੱਖ ਸੁੱਖ ਸਮ ਕਰ ਜਾਣਦੇ ਰਹੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।